ਵੱਧ ਦੀ ਤੁਸੀਂ ਲੱਖ ਰੁਪਏ ਵੀ ਕਮਾ ਸਕਦੇ ਹੋ, ਦੋ ਲੱਖ, ਪੰਜ ਲੱਖ। ਕਿ ਉਹਨਾਂ ਨੇ ਕਿਵੇਂ ਕਮਾਉਣਾ ਸ਼ੁਰੂ ਕਰਤਾ? ਉਹਨਾਂ ਨੇ ਮੇਰੇ ਦੱਸੇ ਹੋਏ ਤਰੀਕੇ ਮੁਤਾਬਿਕ ਕੰਮ ਕੀਤਾ ਤੇ ਉਹ ਮਹੀਨੇ ਦੇ ਘੱਟੋ ਘੱਟ ਮੈਂ ਤੁਹਾਨੂੰ ਕਹਾਂ ਜਾਂ ਸੱਤਰ ਤੋਂ ਪਚੱਤਰ ਹਜ਼ਾਰ ਰੁਪਏ ਬੜੇ ਆਰਾਮ ਨਾਲ ਕਮਾ ਰਹੇ ਨੇ। ਕਾਪੀ ਪੇਸਟ ਕਰਕੇ ਤੁਸੀਂ ਮਹੀਨੇ ਦੇ YouTube ਤੋਂ ਲੱਖਾਂ ਰੁਪਏ ਤੁਸੀਂ ਕਮਾ ਸਕਦੇ ਹੋ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਹੀ। ਸੋ ਦੋਸਤੋ, ਅਗਰ ਤੁਸੀਂ ਸੋਸ਼ਲ ਮੀਡੀਆ ਤੋਂ ਪੈਸਾ ਕਮਾਉਣਾ ਚਾਹੁੰਦੇ ਹੋ, ਜਿਵੇਂ ਕਿ Facebook, YouTube, Instagram, Telegram, WhatsApp ਤੇ ਹੋਰ ਵੀ ਬਹੁਤ ਸਾਰੇ ਸੋਸ਼ਲ ਮੀਡੀਆ ਪਲੇਟਫਾਰਮ ਇਹੋ ਜਿਹੇ ਹੈਗੇ ਨੇ ਜਿਨ੍ਹਾਂ ਤੋਂ ਤੁਸੀਂ ਮਹੀਨੇ ਦੇ ਘੱਟੋ ਘੱਟ ਵੀਹ ਤੀਹ ਹਜ਼ਾਰ ਰੁਪਇਆ ਤਾਂ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾ ਸਕਦੇ ਹੋ। ਘੱਟੋ ਘੱਟ ਕਿਹਾ ਮੈਂ ਤੁਹਾਨੂੰ, ਵੱਧ ਦੀ ਇਹਦੀ ਕੋਈ ਲਿਮਟ ਨਹੀਂ ਹੈਗੀ। ਵੱਧ ਦੀ ਤੁਸੀਂ ਲੱਖ ਰੁਪਏ ਵੀ ਕਮਾ ਸਕਦੇ ਹੋ, ਦੋ ਲੱਖ, ਪੰਜ ਲੱਖ, ਦਸ ਲੱਖ, ਵੀਹ ਲੱਖ ਤੱਕ ਵੀ ਤੁਸੀਂ ਇੱਕ ਮਹੀਨੇ ਦੇ ਕਮਾ ਸਕਦੇ ਹੋ। ਬਟ ਕੀ ਹੈ ਕਿ ਜਦੋਂ ਤੋਂ ਤੁਸੀਂ ਇਸ ਲਿਮਟ ਤੱਕ ਜਾਣਾ, ਉਦੋਂ ਤੱਕ ਤੁਹਾਨੂੰ ਬਹੁਤ ਹੀ ਜ਼ਿਆਦਾ ਸੰਘਰਸ਼ ਕਰਨਾ ਪੈਣਾ ਵਾ। ਸੋ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਕਿ ਤੁਸੀਂ ਸੋਸ਼ਲ ਮੀਡੀਆ ਤੋਂ ਕਿਵੇਂ ਪੈਸਾ ਕਮਾ ਸਕਦੇ ਹੋ। ਸੋ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ। ਜੇ ਤੁਸੀਂ ਮੇਰੀ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਦੇਖ ਲਿਆ ਨਾ, ਤੇ ਤੁਸੀਂ ਮੇਰੇ ਦੱਸੇ ਮੁਤਾਬਿਕ ਤੁਸੀਂ ਕੰਮ ਕਰਨਾ ਸ਼ੁਰੂ ਕਰਤਾ, ਮੈਂ ਤੁਹਾਨੂੰ ਗਾਰੰਟੀ ਦਿੰਦਾ, ਤੁਹਾਨੂੰ ਮੈਂ ਲਿਖ ਕੇ ਦਿੰਦਾ, ਤੁਹਾਡੇ ਨਾਲ ਵਾਅਦਾ ਕਰਦਾ ਕਿ ਤੁਸੀਂ ਮਹੀਨੇ ਦੇ ਨਾਲ ਘੱਟੋ ਘੱਟ ਪੈਂਤੀ ਚਾਲੀ ਹਜ਼ਾਰ ਰੁਪਇਆ ਤੁਸੀਂ ਕਮਾਉਣਾ ਸ਼ੁਰੂ ਕਰ ਦੋਗੇ, ਉਹ ਵੀ ਬਹੁਤ ਹੀ ਸੌਖੇ ਤਰੀਕੇ ਨਾਲ। ਪਹਿਲਾਂ ਤਾਂ ਆਪਾਂ ਗੱਲ ਕਰਦੇ ਹਾਂ, ਕਿਉਂਕਿ ਮੈਨੂੰ ਨਾ ਬਹੁਤ ਸਾਰੇ ਮੈਨੂੰ ਮੈਸੇਜ ਵੀ ਆਉਂਦੇ ਆ, ਫੋਨ ਵੀ ਆਉਂਦੇ ਆ, ਇੰਸਟਾਗ੍ਰਾਮ ਤੇ ਮੈਸੇਜ ਵੀ ਆਉਂਦੇ ਆ, WhatsApp ਤੇ ਵੀ ਮੈਸੇਜ ਆਉਂਦੇ ਆ। ਉਹਨਾਂ ਦੇ ਇਹ ਹੁੰਦੇ ਆ ਸਵਾਲ, ਕਹਿੰਦੇ ਕਿ ਵੀਰ ਜੀ, ਜੇ ਅਸੀਂ ਸੋਸ਼ਲ ਮੀਡੀਆ ਤੇ ਕੰਮ ਕਰੀਏ ਵੀ ਸਾਡੇ ਅੰਦਰ ਕੀ ਕਾਬਲੀਅਤ ਹੋਣੀ ਚਾਹੀਦੀ ਆ, ਵੀ ਅਸੀਂ ਕਿਸ ਟੌਪਿਕ ਦੇ ਉੱਤੇ ਕੰਮ ਕਰੀਏ, ਵੀ ਕਿਹੜਾ ਕਿਹੜਾ ਬੰਦਾ ਕੰਮ ਕਰ ਸਕਦਾ। ਪਹਿਲਾਂ ਤਾਂ ਮੈਂ ਗੱਲ ਤੁਹਾਡੇ ਦਿਮਾਗ ਦੇ ਵਿੱਚ ਇਹ ਕਲੀਅਰ ਕਰ ਦੇਣਾ ਚਾਹੁੰਦਾ ਕਿ ਸੋਸ਼ਲ ਮੀਡੀਆ ਤੋਂ ਯਾਰ ਕੋਈ ਵੀ ਕੋਈ ਵੀ ਇਨਸਾਨ ਪੈਸਾ ਕਮਾ ਸਕਦਾ ਵਾ। ਦੇਖੋ, ਜੇ ਤੁਸੀਂ ਗੌਰਮੈਂਟ ਜੋਬ ਕਰਨਾ ਚਾਹੁੰਦੇ ਹੋ ਨਾ, ਜਾਂ ਗੌਰਮੈਂਟ ਜੋਬ ਤੁਸੀਂ ਅਪਲਾਈ ਕਰਨਾ ਚਾਹੁੰਦੇ ਹੋ, ਉਹਦੇ ਵਾਸਤੇ ਤੁਹਾਡੇ ਅੰਦਰ ਇੱਕ ਕੁਆਲੀਫਿਕੇਸ਼ਨ ਹੋਣੀ ਚਾਹੀਦੀ ਆ। ਉਹ ਕੀ ਹੋਣੀ ਚਾਹੀਦੀ ਆ? ਘੱਟੋ ਘੱਟ ਤੁਸੀਂ ਪਲੱਸ ਟੂ ਜਾਂ ਫਿਰ ਤੁਸੀਂ ਗ੍ਰੈਜੂਏਸ਼ਨ ਤੁਹਾ ਤੁਸੀਂ ਕੀਤੀ ਹੋਣੀ ਚਾਹੀਦੀ ਆ। ਜੇ ਤੁਸੀਂ ਸੋਸ਼ਲ ਮੀਡੀਆ ਤੋਂ ਤੁਸੀਂ ਪੈਸਾ ਕਮਾਉਣਾ ਚਾਹੁੰਦੇ ਹੋ, ਇਹਦੇ ਵਾਸਤੇ ਯਾਰ ਤੁਹਾਨੂੰ ਸਟੱਡੀ ਦੀ ਕਿਸੇ ਦੀ ਲੋੜ ਨਹੀਂ ਹੈਗੀ। ਜੇ ਤੁਸੀਂ ਅਨਪੜ੍ਹ ਹੈਗੇ ਹੋ ਨਾ, ਤਾਂ ਤੁਸੀਂ ਤਾਂ ਵੀ YouTube ਤੋਂ ਤੁਸੀਂ ਮਹੀਨੇ ਦੇ ਲੱਖਾਂ ਰੁਪਏ ਤੁਸੀਂ ਕਮਾ ਸਕਦੇ ਹੋ। ਕਿਉਂਕਿ ਮੈਂ ਇਹੋ ਜਿਹੇ ਯੂਟਿਊਬਰਾਂ ਨੂੰ ਜਾਣਦਾ ਵਾਂ, ਇਹੋ ਜਿਹੇ ਜਿਹੜੇ ਇਨਫਲੂਐਂਸਰ ਨੇ ਉਹਨਾਂ ਨੂੰ ਮੈਂ ਜਾਣਦਾ ਵਾਂ, ਜਿਹਦੇ ਮਤਲਬ ਕੁਛ ਵੀ ਨਹੀਂ ਆਉਂਦਾ, ਉਹਨਾਂ ਨੂੰ ਆਪਣਾ ਨਾਂ ਤੱਕ ਵੀ ਨਹੀਂ ਲਿਖਣਾ ਆਉਂਦਾ ਹੈਗਾ, ਤੇ ਉਹ ਮਹੀਨੇ ਦੇ ਘੱਟੋ ਘੱਟ ਮੈਂ ਤੁਹਾਨੂੰ ਕਹਾਂ ਜਾਂ ਸੱਤਰ ਤੋਂ ਪਚੱਤਰ ਹਜ਼ਾਰ ਰੁਪਇਆ ਬੜੇ ਆਰਾਮ ਨਾਲ ਕਮਾ ਰਹੇ ਨੇ ਸਿਰਫ ਸੋਸ਼ਲ ਮੀਡੀਆ ਤੇ। ਕਿਉਂਕਿ ਦੇਖੋ, ਸੋਸ਼ਲ ਮੀਡੀਆ ਕਹਿੰਦਾ ਵੀ ਯਾਰ ਮੈਨੂੰ ਪੜ੍ਹਾਈ ਦੀ ਲੋੜ ਨਹੀਂ ਹੈਗੀ। ਜੇ ਤੁਹਾਡੇ ਅੰਦਰ ਟੈਲੈਂਟ ਹੈਗਾ ਨਾ, ਜੇ ਤੁਸੀਂ ਕਮੇਡੀਅਨ ਵਧੀਆ ਹੈਗੇ ਹੋ, ਜਾਂ ਤੁਹਾਡੇ ਅੰਦਰ ਟੈਕ ਦੀ ਹੈਗੀ ਆ, ਜਾਂ ਤੁਸੀਂ ਮੋਟੀਵੇਸ਼ਨ ਸਪੀਕਰ ਹੈਗੇ ਹੋ, ਜਾਂ ਤੁਹਾਡੇ ਅੰਦਰ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਸਕਿੱਲ ਹੈਗੀ ਆ, ਤਾਂ ਤੁਸੀਂ ਬਹੁਤ ਹੀ ਵਧੀਆ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਸਕਦੇ ਹੋ। ਜੇ ਤੁਹਾਡੇ ਅੰਦਰ ਉਹ ਵੀ ਕੋਈ ਨਹੀਂ ਸਕਿੱਲ ਹੈਗੀ, ਕਿਸੇ ਦੀ ਵੀਡੀਓ ਚੱਕ ਕੇ ਆਪਣੇ YouTube channel ਤੇ ਪਾਉਣੀ ਆ, Facebook page ਤੇ ਪਾਉਣੀ ਆ, Instagram ਤੇ ਪਾਉਣੀ ਆ, ਤਾਂ ਵੀ ਤੁਸੀਂ ਪੈਸੇ ਕਮਾ ਸਕਦੇ ਹੋ। ਉਹ ਕਿਵੇਂ ਕਮਾਉਣੇ ਆ, ਮੈਂ ਆਪਣੇ ਚੈਨਲ ਦੇ ਉੱਤੇ ਪ੍ਰੋਪਰਲੀ ਪ੍ਰੋਪਰਲੀ ਮੈਂ ਤੁਹਾਨੂੰ ਦੱਸਿਆ ਹੋਇਆ ਵਾ ਵੀ ਤੁਸੀਂ ਕਿੱਥੋਂ ਵੀਡੀਓ ਚੱਕਣੀ ਆ, ਕਿਵੇਂ ਐਡਿਟ ਕਰਨਾ ਵਾ। ਕੱਲੀ ਕੱਲੀ ਕੱਲੇ ਕੱਲੇ ਟੌਪਿਕ ਤੇ ਮੈਂ ਵੀਡੀਓ ਬਣਾਈ ਹੋਈ ਆ। ਅਗਰ ਤੁਸੀਂ ਮੇਰੀ ਵੀਡੀਓ ਨਹੀਂ ਦੇਖੀ ਆ ਨਾ, ਤਾਂ ਪਲੀਜ਼ ਮੇਰੇ ਤੁਹਾਨੂੰ ਸਾਰਿਆਂ ਤੋਂ ਹੱਥ ਜੋੜ ਕੇ ਬੇਨਤੀ ਆ, ਤੁਸੀਂ ਇੱਕ ਵਾਰੀ ਨਾ ਮੇਰੇ YouTube channel ਤੇ ਚਲੇ ਜਾਓ ਤੇ ਉਹਦੇ ਤੇ ਬਹੁਤ ਸਾਰੇ ਤੁਹਾਨੂੰ ਟੌਪਿਕ ਮਿਲ ਜਾਣਗੇ ਇਹੋ ਜਿਹੇ ਜਿੱਥੋਂ ਤੁਸੀਂ ਮਤਲਬ ਵੀ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ।
ਹੁਣ ਆਪਾਂ ਗੱਲ ਕਰਦੇ, ਪਹਿਲਾਂ ਆਪਾਂ ਗੱਲ ਕਰਾਂਗੇ ਵੀ YouTube ਤੋਂ। YouTube ਤੋਂ ਦੇਖੋ ਤੁਸੀਂ ਪੈਸਾ ਕਿਵੇਂ ਕਮਾ ਸਕਦੇ ਹੋ। ਦੇਖੋ ਵੀ ਹਰ ਇੱਕ ਬੰਦੇ ਨੂੰ ਕਹਿੰਦਾ, ਮੈਂ ਤਾਂ ਕਹਿੰਦਾ ਵੀ ਤੁਸੀਂ ਨਾ ਨੱਬੇ ਦਿਨ ਨੱਬੇ ਦਿਨ ਦਾ ਤੁਸੀਂ ਚੈਲੰਜ ਲੈ ਲਓ। ਜਿਨ੍ਹਾਂ ਨੇ ਮੇਰੀ ਗੱਲ ਮੰਨੀ ਸੀਗੀ, ਹਨਾ, ਵੀ ਜਿਨ੍ਹਾਂ ਨੇ ਮੇਰੀ ਗੱਲ ਮੰਨੀ ਸੀ, ਮੇਰੇ ਹਿਸਾਬ ਨਾਲ ਚੱਲੇ ਸੀਗੇ ਨੱਬੇ ਦਿਨ ਵਾਸਤੇ, ਉਹ YouTube ਤੋਂ ਉਹਨਾਂ ਦੀ ਕਮਾਈ ਹੋਣੀ ਸ਼ੁਰੂ ਹੋ ਗਈ ਆ। ਉਹ YouTube ਤੋਂ ਘੱਟੋ ਘੱਟ ਤੀਹ ਪੈਂਤੀ ਹਜ਼ਾਰ ਰੁਪਏ ਉਹਨਾਂ ਨੇ ਕਮਾਉਣਾ ਸ਼ੁਰੂ ਕਰਤਾ। ਕਿ ਉਹਨਾਂ ਨੇ ਕਿਵੇਂ ਕਮਾਉਣਾ ਸ਼ੁਰੂ ਕਰਤਾ? ਉਹਨਾਂ ਨੇ ਮੇਰੇ ਦੱਸੇ ਹੋਏ ਤਰੀਕੇ ਮੁਤਾਬਿਕ ਕੰਮ ਕੀਤਾ। ਜਿਵੇਂ ਜਿਵੇਂ ਮੈਂ ਉਹਨਾਂ ਨੂੰ ਗਾਈਡ ਕਰਦਾ ਰਿਹਾ ਵੀ ਤੁਸੀਂ ਇਸ ਤਰ੍ਹਾਂ ਵੀਡੀਓ ਬਣਾਉਣੀ ਆ, ਇਸ ਤਰ੍ਹਾਂ ਵੀਡੀਓ ਤੁਸੀਂ ਸ਼ੂਟ ਕਰਨਾ ਵਾ, ਇਸ ਤਰ੍ਹਾਂ ਤੁਸੀਂ ਵੀਡੀਓ ਨੂੰ ਅਪਲੋਡ ਕਰਨਾ ਵਾ, ਉਹ ਮੇਰੇ ਦੱਸੇ ਮੁਤਾਬਿਕ ਹੀ ਕੰਮ ਕਰਦੇ ਸੀਗੇ। ਉਹਨਾਂ ਨੇ ਨੱਬੇ ਦਿਨ, ਪੂਰਾ ਨੱਬੇ ਦਿਨ ਉਹਨਾਂ ਨੇ ਆਪਣਾ ਆਲਾ ਦੁਆਲਾ, ਰਿਸ਼ਤੇਦਾਰੀਆਂ ਸਾਰਾ ਕੁਝ ਛੱਡਤਾ ਉਹਨਾਂ ਨੇ ਤੇ ਉਹ YouTube ਤੇ ਕੰਮ ਕਰਨਾ ਸ਼ੁਰੂ ਕਰਤਾ ਉਹਨਾਂ ਨੇ। ਤੇ ਉਹ ਅੱਜ ਦੀ ਡੇਟ ਦੇ ਵਿੱਚ ਇਹੋ ਜਿਹੀਆਂ ਮੇਰੀਆਂ ਭੈਣਾਂ ਵੀ ਹੈਗੀਆਂ ਨੇ, ਲੇਡੀਜ਼, ਜਿਹੜੀਆਂ ਮਤਲਬ ਹਾਊਸ ਵਾਈਫ ਨੇ, ਜਿਨ੍ਹਾਂ ਨੂੰ ਕੁਝ ਵੀ ਨਹੀਂ ਆਉਂਦਾ ਹੈਗਾ, ਉਹ ਵੀ ਘੱਟੋ ਘੱਟ ਮਹੀਨੇ ਦੇ ਪੈਂਤੀ ਚਾਲੀ ਹਜ਼ਾਰ ਰੁਪਇਆ ਵੀ ਕਮਾ ਰਹੇ ਨੇ। ਇੱਕ ਇਹੋ ਜਿਹਾ ਮੇਰਾ ਦੋਸਤ ਆ ਜਿਨ੍ਹਾਂ ਨੇ ਮਤਲਬ ਵੀ ਉਹ ਉਹਦੇ ਨਾਲ ਮੇਰਾ ਬਹੁਤ ਪ੍ਰੇਮ ਪਿਆਰ ਪੈ ਗਿਆ। ਉਹਨੇ ਮੇਰੀ ਵੀਡੀਓ ਨੂੰ ਦੇਖ ਕੇ ਕੰਮ ਸ਼ੁਰੂ ਕੀਤਾ ਸੀਗਾ ਤੇ ਉਹਨੇ ਮਤਲਬ ਵੀ ਘੱਟੋ ਘੱਟ ਉਹਦੀ ਜਿਹੜੀ ਲਾਸਟ ਮਹੀਨੇ ਦੀ ਇਨਕਮ ਆਈ ਹੈ ਨਾ, ਉਹਦੀ ਆਈ ਹੈ ਅਠੱਤਰ ਹਜ਼ਾਰ ਰੁਪਇਆ YouTube ਤੋਂ ਆਈ ਹੈ ਉਹਦੀ ਮਹੀਨੇ ਦੀ ਕਮਾਈ, ਇੱਕ ਮਹੀਨੇ ਦੀ। ਉਹਨੂੰ ਵੀ ਮੈਂ ਕਿਸੇ ਦਿਨ ਆਪਣੀ ਵੀਡੀਓ ਦੇ ਵਿੱਚ ਲੈ ਕੇ ਆਵਾਂਗਾ। ਉਹ ਨਾ ਹੁਣ ਫੋਰਨ ਕੰਟਰੀ ਦੇ ਵਿੱਚ ਗਿਆ ਹੋਇਆ ਵਾ, ਉਹ ਵਲੋਗ ਦਾ ਕੰਮ ਕਰਦਾ, ਵਲੋਗ ਬਣਾਉਂਦਾ ਵਾ ਉਹ। ਸੋ ਉਹਨੇ ਵੀ ਪੈਸੇ ਕਮਾਉਣੇ ਸ਼ੁਰੂ ਕਰਤੇ ਆ। ਜਿਸ ਦਿਨ ਉਹ ਆਇਆ, ਮੈਂ ਉਹਨੂੰ ਆਪਣੇ ਕੋਲ ਲੈ ਕੇ ਆਵਾਂਗਾ, ਉਹਦਾ ਵੀ ਮੈਂ ਇੰਟਰਵਿਊ ਕਰਾਂਗਾ। ਇੱਕ ਮੈਂ ਨਵਾਂ ਚੈਨਲ ਸ਼ੁਰੂ ਕੀਤਾ ਵਾ, ਉਹਦੇ ਵਿੱਚ ਮੈਂ ਇਹੋ ਜਿਹੇ ਹੀ ਬੰਦੇ ਲੈ ਕੇ ਆਵਾਂਗਾ। ਦੇਖੋ, ਸੋਸ਼ਲ ਮੀਡੀਆ ਤੋਂ ਪੈਸਾ ਕਮਾਉਣਾ ਨਾ ਕੋਈ ਔਖਾ ਨਹੀਂ ਹੈਗਾ। ਸੋਸ਼ਲ ਮੀਡੀਆ ਤੋਂ ਯਾਰ ਪੈਸਾ ਕਮਾਉਣਾ ਬਹੁਤ ਸੌਖਾ ਵਾ। ਬਸ ਸਿਰਫ ਤੁਸੀਂ ਨੱਬੇ ਦਿਨ ਆਪਣੇ ਆਪ ਨੂੰ ਨਾ ਤੁਸੀਂ ਮਤਲਬ ਇੱਕ ਕਮਰੇ ਦੇ ਵਿੱਚ ਬੰਦ ਕਰ ਲਓ, ਇੱਕ ਟੋਪਿਕ ਫੜ ਲਓ, ਜਿਹੜਾ ਮਰਜ਼ੀ ਟੋਪਿਕ ਫੜ ਲਓ ਤੁਸੀਂ, ਉਸ ਟੋਪਿਕ ਦੇ ਪਿੱਛੇ ਨਾ ਤੁਸੀਂ ਹੱਥ ਧੋ ਕੇ ਪੈ ਜਾਓ, ਉਹਦੇ ਤੇ ਰੈਗੂਲਰ ਕੰਮ ਕਰੋ, ਕਿਵੇਂ ਵੀਡੀਓ ਨੂੰ ਸ਼ੂਟ ਕਰਨਾ, ਕਿਵੇਂ ਵੀਡੀਓ ਨੂੰ ਐਡਿਟ ਕਰਨਾ ਵਾ, ਉਹ ਪੂਰੀ ਜਾਣਕਾਰੀ ਜੇ ਤੁਹਾਨੂੰ ਨਹੀਂ ਪਤਾ ਹੈਗਾ ਵੀ ਕਿਵੇਂ ਵੀਡੀਓ ਨੂੰ ਸ਼ੂਟ ਕਰਨਾ, ਕਿਵੇਂ ਵੀਡੀਓ ਨੂੰ ਅਪਲੋਡ ਕਰਨਾ, ਉਹ ਤੁਹਾਡਾ ਭਰਾ ਛੋਟਾ ਭਰਾ ਬੈਠਾ ਵਾ, ਤੁਹਾਨੂੰ ਹਰ ਇੱਕ ਟਾਈਮ ਮੈਂ ਤੁਹਾਨੂੰ ਦੱਸਾਂ ਤੁਸੀਂ ਵੀਡੀਓ ਨੂੰ ਕਿਵੇਂ ਸ਼ੂਟ ਕਰਨਾ, ਵੀਡੀਓ ਨੂੰ ਤੁਸੀਂ ਕਿਵੇਂ ਅਪਲੋਡ ਕਰਨਾ ਵਾ। ਕਿਉਂਕਿ ਦੇਖੋ, ਸੋਸ਼ਲ ਮੀਡੀਆ ਤੋਂ ਪੈਸਾ ਕਮਾਉਣਾ ਵਾ ਅੱਜ ਦੇ ਸਮੇਂ ਦੇ ਵਿੱਚ ਬਹੁਤ ਸੌਖਾ ਵਾ, ਕੋਈ ਔਖਾ ਕੰਮ ਨਹੀਂ ਹੈਗਾ। ਲੋਕੀ ਤਾਂ ਦੇਖੋ ਲਟਰਮ ਪਟਰਮ ਵੀਡੀਓ ਪਾਈ ਜਾਂਦੇ ਆ ਬਣਾ ਬਣਾ ਕੇ, ਗੰਦ ਮੰਦ ਦੀ ਵੀਡੀਓ ਬਣਾਈ ਜਾਂਦੇ ਨੇ। ਕੋਈ ਇੱਟਾਂ ਪੱਥ ਰਿਹਾ, ਉਹਦੀ ਵੀਡੀਓ ਬਣਾ ਕੇ ਪਾਈ ਜਾਂਦਾ ਵਾ, ਕੋਈ ਰੋੜੀ ਕੁੱਟਦਾ ਪਿਆ, ਉਹਦੀ ਵੀਡੀਓ ਬਣਾ ਕੇ ਪਾਈ ਜਾ ਰਿਹਾ ਵਾ, ਉਹ ਵੀ YouTube ਤੋਂ ਪੈਸੇ ਕਮਾ ਰਿਹਾ, Facebook ਤੋਂ ਵੀ ਕਮਾ ਰਿਹਾ, Instagram ਤੋਂ ਵੀ ਕਮਾ ਰਿਹਾ ਵਾ। ਤੇ ਤੁਸੀਂ ਕਿਉਂ ਨਹੀਂ ਕਮਾ ਸਕਦੇ? ਤੁਹਾਡੇ ਅੰਦਰ ਤਾਂ ਜ਼ਿਆਦਾ ਟੈਲੈਂਟ ਆ। ਜੇ ਤੁਸੀਂ ਦੇਖੋ ਸਟੂਡੈਂਟ ਹੋ ਤਾਂ ਵੀ ਤੁਸੀਂ ਪੈਸੇ ਕਮਾ ਸਕਦੇ ਹੋ, ਜੇ ਤੁਸੀਂ ਪ੍ਰਾਈਵੇਟ ਜਾਂ ਗੌਰਮੈਂਟ ਜੋਬ ਕਰਦੇ ਹੋ ਤੁਸੀਂ ਤਾਂ ਵੀ ਕਮਾ ਸਕਦੇ ਹੋ। ਜੇ ਜੇ ਤੁਸੀਂ ਹਾਊਸ ਵਾਈਫ ਹੋ, ਹਨਾ, ਤੁਸੀਂ ਆਪਣੇ ਘਰ ਦੇ ਵਿੱਚ ਰਹਿੰਦੇ ਹੋ, ਤੁਸੀਂ ਖਾਣਾ ਬਣਾਉਂਦੇ ਹੋ ਜਾਂ ਹੋਰ ਘਰ ਦੇ ਛੋਟੇ ਮੋਟੇ ਕੰਮ ਕਰਦੇ ਹੋ, ਤੁਸੀਂ ਸਿਲਾਈ ਕਢਾਈ ਦਾ ਕੰਮ ਕਰਦੇ ਹੋ, ਤਾਂ ਵੀ ਤੁਸੀਂ YouTube ਤੋਂ ਬਹੁਤ ਪੈਸਾ ਕਮਾ ਸਕਦੇ ਹੋ। ਨਾਲੇ ਦੇਖੋ ਕੰਮ ਦਾ ਕੰਮ ਹੋ ਜਾਣਾ, ਨਾਲੇ ਪੈਸੇ ਤੇ ਪੈਸੇ ਕਮਾ ਲੈਣੇ ਆ। ਤੇ ਤੁਸੀਂ ਇਸ ਤਰ੍ਹਾਂ ਤੁਸੀਂ ਆਪਣੇ ਬਿਜ਼ਨਸ ਨੂੰ ਅੱਗੇ ਵੀ ਵਧਾ ਸਕਦੇ ਹੋ। ਜਿੰਨੇ ਅੱਜ ਦੇ ਸਮੇਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਵੱਡੇ ਵੱਡੇ ਬਿਜ਼ਨਸ ਨੇ ਨਾ, ਉਹਨਾਂ ਦੇ ਵਿੱਚੋਂ ਪਚਾਸੀ ਪਰਸੈਂਟ ਯੂਟਿਊਬਰ ਨੇ, ਜਿਨ੍ਹਾਂ ਨੇ YouTube ਤੋਂ ਕੰਮ ਸ਼ੁਰੂ ਕਰਕੇ ਆਪਣਾ ਵੱਡਾ ਵੱਡਾ ਤਗੜਾ ਉਹਨਾਂ ਨੇ ਬਿਜ਼ਨਸ ਬਣਾ ਲਿਆ। ਉਹਨਾਂ ਦੇ ਬਿਜ਼ਨਸ ਚੱਲਦੇ ਪਏ ਨੇ, ਉਹਨਾਂ ਨੇ ਬ੍ਰਾਂਚਾਂ ਬਣਾ ਲਈਆਂ ਕਿੰਨੀਆਂ। ਕਈ ਇਹੋ ਜਿਹੇ ਬੁਟੀਕ ਹੈਗੇ ਨੇ ਜਿਨ੍ਹਾਂ ਨੇ ਬੁਟੀਕ ਦਾ ਕੰਮ ਸ਼ੁਰੂ ਕੀਤਾ ਸੀ, ਉਹਨਾਂ ਨੇ ਕੰਮ ਦੇਖ ਲਓ ਕਿੰਨੀ ਦੂਰ ਤੱਕ ਉੱਪਰ ਤੱਕ ਲੈ ਗਏ ਆ।
ਕਈਆਂ ਦਾ ਟੈਕ ਦਾ ਰਿਗਾਰਡਿੰਗ ਦਾ ਕੰਮ ਸੀ, ਕੋਈ ਮੋਟੀਵੇਸ਼ਨਲ ਸਪੀਕਰ ਸੀ, ਹੁਣ ਉਹ ਮਤਲਬ ਕਲਾਸਾਂ ਲਾਉਂਦੇ ਮੋਟੀਵੇਸ਼ਨ ਦੀਆਂ, ਉਹ ਫੀਸ ਚਾਰਜ ਕਰਦੇ ਨੇ ਪਰ ਪਰਸਨ ਪੰਜ ਸੌ, ਹਜ਼ਾਰ, ਪੰਦਰਾਂ ਸੌ, ਦੋ ਹਜ਼ਾਰ, ਪੱਚੀ ਸੌ, ਪੰਜ ਪੰਜ ਹਜ਼ਾਰ ਰੁਪਇਆ ਵੀ ਚਾਰਜ ਕਰਦੇ ਨੇ ਤੇ ਲੋਕ ਦਿੰਦੇ ਨੇ, ਕਿਉਂਕਿ ਲੋਕਾਂ ਨੇ ਸਿੱਖਣਾ ਵਾ, ਲੋਕਾਂ ਨੂੰ ਸਿੱਖਣ ਵਾਸਤੇ ਕੋਈ ਤਾਂ ਚਾਹੀਦਾ ਨਾ। ਸੋ ਇਸ ਕਰਕੇ ਮੈਂ ਕਹਿੰਦਾ ਸੋਸ਼ਲ ਮੀਡੀਆ ਤੋਂ ਪੈਸਾ ਕਮਾਉਣਾ ਬਹੁਤ ਸੌਖਾ ਵਾ, ਤੁਸੀਂ ਵੀ ਕਮਾ ਸਕਦੇ ਹੋ। ਸਿਰਫ ਨੱਬੇ ਦਿਨ ਦਾ ਚੈਲੰਜ ਲੈ ਲਓ, ਜਿਹੜਾ ਮਰਜ਼ੀ ਟੌਪਿਕ ਫੜ ਲਓ। ਜੇ ਤੁਹਾਡੇ ਅੰਦਰ ਟੈਲੈਂਟ ਹੈਗਾ ਵਾ ਫਿਰ ਤਾਂ ਬਹੁਤ ਵਧੀਆ, ਅਗਰ ਤੁਹਾਡੇ ਅੰਦਰ ਟੈਲੈਂਟ ਨਹੀਂ ਹੈਗਾ ਤਾਂ ਵੀ ਕੋਈ ਦਿੱਕਤ ਨਹੀਂ ਹੈਗੀ। ਉਧਰ ਮੈਂ ਆਲਰੇਡੀ ਵੀਡੀਓ ਬਣਾਈ ਹੋਈ ਨੇ, ਤੁਸੀਂ ਮੇਰੀ ਵੀਡੀਓ ਜਾ ਕੇ ਦੇਖ ਲਓ। ਤੁਸੀਂ ਉਹਨਾਂ ਵਿੱਚੋਂ ਕੋਈ ਵੀ ਕੋਈ ਵੀ ਇੱਕ ਟੌਪਿਕ ਫੜ ਲਓ, ਉਹਨਾਂ ਵਿੱਚੋਂ ਜਦੋਂ ਵੀ ਤੁਸੀਂ ਕੋਈ ਇੱਕ ਟੌਪਿਕ ਫੜੋਗੇ, ਤੁਹਾਨੂੰ ਨਹੀਂ ਪ੍ਰੋਪਰਲੀ ਸਮਝ ਆ ਰਿਹਾ, ਤਾਂ ਤੁਸੀਂ ਮੈਨੂੰ ਐਨੀ ਟਾਈਮ ਤੁਸੀਂ ਮੈਨੂੰ ਕਾਲ ਕਰ ਲਓ, ਜਾਂ ਫਿਰ ਤੁਸੀਂ ਮੈਨੂੰ ਇੰਸਟਾਗ੍ਰਾਮ ਤੁਸੀਂ ਮੈਨੂੰ ਫੋਲੋ ਕਰਕੇ ਮੈਸੇਜ ਕਰ ਦਿਓ ਜੀ, ਜਾਂ ਫਿਰ ਤੁਸੀਂ ਇਸ ਵੀਡੀਓ ਦੇ ਥੱਲੇ ਤੁਸੀਂ ਕਮੈਂਟ ਕਰ ਦਿਓ ਕਿ ਵੀਰ ਜੀ ਮੈਂ ਇਸ ਟੌਪਿਕ ਦੇ ਉੱਤੇ ਕੰਮ ਕਰਨਾ ਚਾਹੁੰਦਾ, ਕਿ ਵੀਰ ਜੀ ਮੈਂ ਇਸ ਟੌਪਿਕ ਤੇ ਕੰਮ ਕਰਨਾ ਚਾਹੁੰਦੀ ਹਾਂ। ਤੁਸੀਂ ਮੈਨੂੰ ਦੱਸ ਦਿਓ, ਮੈਂ ਤੁਹਾਨੂੰ ਪ੍ਰੋਪਰਲੀ ਗਾਈਡ ਕਰ ਲਾਂਗਾ। ਬਸ ਤੁਸੀਂ ਸਿਰਫ ਨੱਬੇ ਦਿਨ ਨੱਬੇ ਦਿਨ ਜਿਵੇਂ ਮੈਂ ਤੁਹਾਨੂੰ ਦੱਸਾਂਗਾ ਨਾ, YouTube channel ਤੁਸੀਂ ਉਸ ਤਰ੍ਹਾਂ ਬਣਾਉਣਾ ਵਾ, ਜਿਵੇਂ ਮੈਂ ਤੁਹਾਨੂੰ ਦੱਸਾਂ ਵੀਡੀਓ ਨੂੰ ਸ਼ੂਟ ਕਰਨਾ, ਵੀਡੀਓ ਵੀ ਤੁਸੀਂ ਉਸ ਤਰੀਕੇ ਨਾਲ ਸ਼ੂਟ ਕਰਨੀ ਹੈ, ਜਿਵੇਂ ਮੈਂ ਤੁਹਾਨੂੰ ਦੱਸਾਂ ਵੀਡੀਓ ਨੂੰ ਐਡਿਟ ਕਰਨਾ, ਐਡਿਟ ਵੀ ਉਸ ਤਰ੍ਹਾਂ ਕਰਨਾ ਵਾ, ਜਿਵੇਂ ਕਹੂੰਗਾ ਵੀਡੀਓ ਤੁਸੀਂ ਅਪਲੋਡ ਕਰਨੀ ਆ, ਅਪਲੋਡ ਵੀ ਤੁਸੀਂ ਕਰਨੀ ਆ। ਬਟ ਨੱਬੇ ਦਿਨ ਨੱਬੇ ਦਿਨ ਤੁਸੀਂ ਆਪਣੀ ਰਿਸ਼ਤੇਦਾਰੀਆਂ, ਆਪਣੇ ਯਾਰ ਦੋਸਤ ਸਾਰੇ ਭੁੱਲ ਜਾਓ। ਨੱਬੇ ਦਿਨ ਨੱਬੇ ਦਿਨ ਤੋਂ ਬਾਅਦ ਤੁਸੀਂ ਦੇਖਿਓ ਤੁਹਾਡਾ ਜਿਹੜਾ ਚੈਨਲ ਆ ਨਾ ਉਹ ਗੋਲੀ ਵਾਂਗੂ ਜਾਊਗਾ ਤੇ ਤੁਹਾਡੇ ਮਹੀਨੇ ਦੇ ਘੱਟੋ ਘੱਟ ਤੁਸੀਂ ਵੀ ਜੇ ਘੱਟ ਤੋਂ ਘੱਟ ਕਵਾਂ ਨਾ ਤਾਂ ਤੁਸੀਂ ਤੀਹ ਪੈਂਤੀ ਹਜ਼ਾਰ ਰੁਪਈਆ ਤਾਂ ਨੋਰਮਲੀ ਆ ਤੁਸੀਂ ਕਮਾਉਣਾ ਸ਼ੁਰੂ ਕਰ ਦੋਗੇ। ਸਿਰਫ ਇੱਕ ਵੀਡੀਓ ਹੁੰਦੀ ਹੈ, ਨੱਬੇ ਦੇਖ ਲਓ, ਨੱਬੇ ਵੀਡੀਓ ਜੇ ਤੁਸੀਂ ਆਪਣੇ YouTube channel ਤੇ ਅਪਲੋਡ ਕਰੋਗੇ ਨਾ ਤਾਂ ਉਹਨਾਂ ਚੋਂ ਇੱਕ ਵੀਡੀਓ ਤਾਂ ਯਾਰ ਵਾਇਰਲ ਹੋਏਗੀ ਨਾ। ਕਹਿੰਦੇ ਰੱਬ ਦੇ ਘਰ, ਵਾਹਿਗੁਰੂ ਦੇ ਘਰ ਕਹਿੰਦੇ ਦੇਰ ਆ ਅੰਧੇਰ ਨਹੀਂ ਹੈਗਾ। ਜਿਹੜਾ ਬੰਦਾ ਮਿਹਨਤ ਕਰਦਾ ਨਾ, ਵਾਹਿਗੁਰੂ ਉਹਦਾ ਸਾਥ ਦਿੰਦਾ ਹੀ ਦਿੰਦਾ ਵਾ। ਤੁਹਾਡੀ ਮਿਹਨਤ ਬੇਕਾਰ ਨਹੀਂ ਜਾਊਗੀ। ਜਿੰਨੀ ਤੁਸੀਂ ਮਿਹਨਤ ਕਰੋਗੇ ਨਾ, ਤੁਹਾਨੂੰ ਉਹਦਾ ਦੁੱਗਣਾ ਫਲ ਮਿਲੇਗਾ। ਬਸ ਗੱਲ ਕੀ ਹੈ ਕਿ ਤੁਸੀਂ ਮਿਹਨਤ ਆਪਣੇ ਦਿਲੋਂ ਮਿਹਨਤ ਕਰਨੀ ਆ, ਐਨ ਜੀ ਲਾ ਕੇ ਮਿਹਨਤ ਕਰਨੀ ਆ, ਸਾਰਾ ਕੁਝ ਭੁੱਲ ਜਾਣਾ, ਜੀ ਲਾ ਕੇ ਮਿਹਨਤ ਕਰਨੀ ਆ, ਦਿਲੋਂ ਮਿਹਨਤ ਕਰਨੀ ਆ, ਮਨ ਲਾ ਕੇ ਕੰਮ ਕਰੋ ਤਾਂ ਤੁਹਾਨੂੰ ਉਹਦੇ ਵਿੱਚ ਤੁਹਾਨੂੰ ਜਿਹੜੀ ਸਫਲਤਾ ਉਹ ਮਿਲੇਗੀ ਹੀ ਮਿਲੇਗੀ। ਤੁਸੀਂ ਨੱਬੇ ਦਿਨ ਬਾਅਦ ਦੇਖਣਾ ਸਫਲਤਾ ਤੁਹਾਡੇ ਕਦਮਾਂ ਦੇ ਵਿੱਚ ਥੱਲੇ ਡਿੱਗੀ ਹੋਵੇਗੀ। ਜੋ ਤੁਸੀਂ ਚਾਹੁੰਦੇ ਹੋ ਨਾ ਤੁਹਾਨੂੰ ਉਹ ਦੇਗਾ। ਅਗਰ ਤੁਸੀਂ ਨੱਬੇ ਦਿਨ ਲਗਾਤਾਰ ਹਾਰਡ ਵਰਕ ਕਰੋਗੇ ਨਾ, ਹਾਰਡ ਵਰਕ ਕਰੋਗੇ ਤਾਂ ਮੈਂ ਕਹਿੰਦਾ ਰੱਬ ਵੀ ਥੱਲੇ ਆ ਕੇ ਪੁੱਛੇਗਾ ਵੀ ਦੱਸ ਯਾਰ ਵੀ ਤੈਨੂੰ ਚਾਹੀਦਾ ਕੀ ਆ, ਵੀ ਤੂੰ ਇੰਨੀ ਮਿਹਨਤ ਕਰਦਾ ਪਿਆ ਵਾ। ਇਹ ਮੇਰਾ ਵਾਅਦਾ ਵਾ। ਬਸ ਤੁਸੀਂ ਨੱਬੇ ਦਿਨ, ਸਿਰਫ ਨੱਬੇ ਦਿਨ ਮੇਰੇ ਦੱਸੇ ਮੁਤਾਬਿਕ ਕੰਮ ਕਰਨਾ ਵਾ। ਜੋ ਵੀ ਤੁਹਾਡੇ ਅੰਦਰ ਸਕਿੱਲ ਹੈਗੀ ਆ, ਜੇ ਸਕਿੱਲ ਹੈਗੀ ਬਹੁਤ ਵਧੀਆ, ਨਹੀਂ ਸਕਿੱਲ ਹੈਗੀ ਤਾਂ ਵੀ ਕੋਈ ਚੱਕਰ ਨਹੀਂ। ਮੈਂ ਬਹੁਤ ਸਾਰੇ ਇਹੋ ਜਿਹੇ ਵੀਡੀਓ ਬਣਾਈ ਹੋਈਆਂ ਨੇ ਜਿਹੜੀ ਤੁਹਾਡੇ ਅੰਦਰ ਮਤਲਬ ਤੁਹਾਨੂੰ ਕੁਛ ਵੀ ਨਹੀਂ ਹੁੰਦਾ ਹੈਗਾ, ਤਾਂ ਤੁਸੀਂ ਕਾਪੀ ਪੇਸਟ ਕਰਕੇ ਤੁਸੀਂ ਮਹੀਨੇ ਦੇ YouTube ਤੋਂ ਲੱਖਾਂ ਰੁਪਏ ਤੁਸੀਂ ਕਮਾ ਸਕਦੇ ਹੋ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਮੇਰੀ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਆ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ, ਤੇ ਥੱਲੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸੋ ਤੁਹਾਨੂੰ ਮੇਰੀ ਇਹ ਵੀਡੀਓ ਕਿਵੇਂ ਦੀ ਲੱਗੀ, ਤੇ ਥੱਲੇ ਕਮੈਂਟ ਦੇ ਵਿੱਚ ਇਹ ਵੀ ਜ਼ਰੂਰ ਲਿਖਿਓ ਤੁਹਾਡੇ ਅੰਦਰ ਕਿਹੜਾ ਟੈਲੈਂਟ ਆ, ਤੁਸੀਂ ਕਿਸ ਟੌਪਿਕ ਤੇ ਕੰਮ ਕਰਨਾ ਚਾਹੁੰਦੇ ਹੋ। ਤੁਸੀਂ ਕਮੈਂਟ ਤੇ ਵੀ ਲਿਖ ਸਕਦੇ ਹੋ, ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਵੀ ਕਰ ਸਕਦੇ ਹੋ, ਤੇ ਤੁਸੀਂ ਮੈਨੂੰ ਐਨੀ ਟਾਈਮ ਤੁਸੀਂ ਜਦੋਂ ਮਰਜ਼ੀ ਤੁਸੀਂ ਮੈਨੂੰ ਕਾਲ ਵੀ ਕਰ ਸਕਦੇ ਹੋ। ਸੋ ਦੋਸਤੋ ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।